ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਭਾਈ GURLAL SINGH BAGHA PURANA। ਜੋ ਆਪ ਸੰਗਤਾਂ ਨੂੰ ਪਤਾ ਹੀ ਹੈ, ਆਪਾਂ ਹਰ ਰੋਜ਼ ਆਪਣੇ ਚੈਨਲ ਤੇ ਇੱਕ ਰਾਗ ਦੇ ਨਾਲ ਸੰਬੰਧਿਤ ਵੀਡੀਓ ਪਾਉਂਦੇ ਹਾਂ। ਅੱਜ ਦਾ ਰਾਗ ਹੈ ਰਾਗ ਮੀਆਂ ਕੀ ਮਲਾਰ, ਜੋ ਕੱਲ੍ਹ 16 ਤਰੀਕ ਤੋਂ ਰਾਗ ਦੀ ਪ੍ਰਾਰੰਭਤਾ ਹੋਈ ਹੈ। ਸਾਵਣ ਮਹੀਨੇ ਦੇ ਸਮੇਂ ਰਾਗ ਗਾਇਆ ਜਾਂਦਾ ਹੈ। ਆਓ ਪ੍ਰੇਮ ਦੇ ਨਾਲ ਸਭ ਤੋਂ ਪਹਿਲਾਂ ਇਹਦੀ ਰੋਹ ਅਵਰੋਹ ਸਰਵਣ ਕਰਾਂਗੇ। ਉਸ ਤੋਂ ਬਾਅਦ ਜਿਹੜੀ ਬੰਦਿਸ਼ ਦੀ ਅੱਜ ਆਪਾਂ ਅਸਥਾਈ ਪਾਉਣੀ ਹੈ, ਉਹਦੀ ਪਹਿਲਾਂ ਸਰਗਮ ਗਾ ਕੇ ਸੁਣਾਵਾਂਗੇ, ਫਿਰ ਉਹਦੇ ਉੱਪਰ ਜਿਵੇਂ ਸ਼ਬਦ ਲੱਗੇਗਾ ਉਹ ਆਪਾਂ ਇਸ ਅੱਜ ਦੀ ਵੀਡੀਓ ਦੇ ਵਿੱਚ ਸਰਵਣ ਕਰਾਂਗੇ। ਆਓ ਪ੍ਰੇਮ ਦੇ ਨਾਲ ਸਭ ਤੋਂ ਪਹਿਲਾਂ ਰਾਗ ਦੀ ਰੋਹ ਅਵਰੋਹ ਸਰਵਣ ਕਰਦੇ ਹਾਂ। ਸਾ ਮਾ ਰੇ ਪਾ, ਸਾ ਮਾ ਰੇ ਪਾ, ਮਾ ਪਾ ਨੀ ਦਾ ਨੀ ਸਾ, ਸਾ ਦਾ ਨੀ ਪਾ, ਮਾ ਪਾ ਨੀ ਪਾ ਗਾ। ਇਹਦੇ ਵਿੱਚ ਆਹ ਜਿਹੜੀ ਚੀਜ਼ ਆ ਨਾ, ਇਹਨੂੰ ਦਿਖਾਉਂਦੀ ਹੈ ਮੀਆਂ ਕੀ ਮਲਾਰ ਦਾ ਮੁੱਖ ਅੰਗ ਹੈ। ਸਾ ਦਾ ਨੀ ਪਾ, ਮਾ ਪਾ ਨੀ ਪਾ ਗਾ, ਮਾ ਰੇ ਸਾ ਨੀ ਦਾ ਨੀ ਸਾ। ਇਹ ਹੋ ਗਈ ਇਹਦੀ ਰੋਹ ਅਵਰੋਹ। ਹੁਣ ਸ਼ਬਦ ਆਪਾਂ ਸਰਵਣ ਕਰਨਾ। ਹੇ ਗੋਬਿੰਦ ਹੇ ਗੋਪਾਲ ਹੇ ਦਇਆਲ ਲਾਲ, ਪ੍ਰਾਣਨਾਥ ਅਨਾਥ ਸਖੇ ਦੀਨ ਦਰਦ ਨਿਵਾਰ। ਇਹ ਸ਼ਬਦ ਆਪਾਂ ਪ੍ਰੇਮ ਦੇ ਨਾਲ ਸਰਵਣ ਕਰਨਾ। ਸਭ ਤੋਂ ਪਹਿਲਾਂ ਇਹਦੀ ਸਰਗਮ ਸਰਵਣ ਕਰਦੇ ਹਾਂ, ਸਵਰ ਲਿਪੀ ਸਰਵਣ ਕਰਦੇ ਹਾਂ। ਸਵਰ ਲਿਪੀ ਇਸ ਤਰ੍ਹਾਂ ਹੈ। ਸਾ ਮਾ ਸਾ ਰੇ ਪਾ ਗਾ ਮਾ ਰੇ ਨੀ ਦਾ ਨੀ ਸਾ ਸਾ ਸਾ, ਸਾ ਰੇ ਪਾ ਗਾ ਮਾ ਰੇ ਨੀ ਦਾ ਨੀ ਸਾ ਸਾ ਸਾ। ਇਹਦੇ ਤੇ ਲੱਗੇਗਾ ਹੇ ਗੋਬਿੰਦ ਹੇ ਗੋਪਾਲ, ਹੇ ਗੋਬਿੰਦ ਹੇ ਗੋਪਾਲ। ਫਿਰ ਅੱਗੇ ਆ ਸਾ ਮਾ ਰੇ ਪਾ ਮਾ ਪਾ ਨੀ ਪਾ ਗਾ ਗਾ ਮਾ ਰੇ ਸਾ ਸਾ, ਸਾ ਮਾ ਰੇ ਪਾ ਮਾ ਪਾ ਨੀ ਪਾ ਗਾ ਗਾ ਮਾ ਰੇ ਸਾ ਸਾ। ਇਹਦੇ ਹੇ ਦਇਆਲ ਲਾਲ, ਹੇ ਦਇਆਲ ਲਾਲ, ਹੇ ਗੋਬਿੰਦ ਹੇ ਗੋਪਾਲ। ਇਹ ਇਸ ਸ਼ਬਦ ਦੀ ਅਸਥਾਈ ਹੈ। ਜਿਸ ਕਿਸੇ ਨੂੰ ਵੀ ਕਿਸੇ ਗੱਲ ਦੀ ਸਮਝ ਨਾ ਆਵੇ, ਮੇਰਾ ਨੰਬਰ ਹੈ 81465 47595। ਫੋਨ ਕਰਕੇ, ਮੈਸੇਜ ਦੇ ਰਾਹੀਂ, ਇੰਸਟਾਗ੍ਰਾਮ 'ਤੇ, WhatsApp 'ਤੇ, ਫੇਸਬੁੱਕ 'ਤੇ ਮੈਸੇਜ ਕਰਕੇ ਪੁੱਛ ਸਕਦੇ ਹੋ। ਆਓ ਮਹਾਰਾਜ ਸਾਹਿਬ ਜੀ ਕਿਰਪਾ ਕਰਨ, ਇਸੇ ਤਰ੍ਹਾਂ ਅਸੀਸਾਂ ਬਖਸ਼ਦੇ ਰਹੋ। ਆਪਾਂ ਅੱਗੇ ਤੋਂ ਅੱਗੇ ਆਪਾਂ ਸ਼ਬਦਾਂ ਦੇ ਰਾਗਾਂ ਦੀਆਂ ਜੋ ਬੰਦਸ਼ਾਂ ਆਪਣੇ ਚੈਨਲ 'ਤੇ ਅਪਲੋਡ ਕਰਦੇ ਰਹੀਏ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।